ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਗੱਲ ਕਰਨੀ ਆ ਅੱਜ ਆਪਾਂ ਬ੍ਰਾਂਡ ਬਾਰੇ। ਕਹਿੰਦੇ ਸਾਦਗੀ ਦਾ ਕੋਈ ਬ੍ਰਾਂਡ ਨਹੀਂ ਹੁੰਦਾ। ਦੇਖੋ ਜੀ, ਕਹਿੰਦੇ ਸਾਦਗੀ ਖੁਦ ਬ੍ਰਾਂਡਾਂ ਜਿੰਨਾ ਦਮ ਰੱਖਦੀ ਹੈ। ਹਰ ਇੱਕ ਕੱਪੜੇ ਦਾ ਬ੍ਰਾਂਡ ਹੈ। ਨਾ ਤਾਂ ਪੱਗ ਦਾ ਕਦੇ ਬ੍ਰਾਂਡ ਦੇਖਿਆ, ਨਾ ਸੁਣਿਆ, ਨਾ ਚੁੰਨੀ ਦਾ ਬ੍ਰਾਂਡ ਸੁਣਿਆ ਕਦੇ। ਜਿਹੜੀ ਔਰਤ ਹੈ, ਮੇਰੀਆਂ ਗੱਲਾਂ ਦਾ ਬੁਰਾ ਨਾ ਮਨਾਇਓ, ਅੱਜ ਕੱਲ੍ਹ ਦੀਆਂ ਕੁੜੀਆਂ 'ਚ ਮੈਂ ਬਹੁਤ ਸੁਧਾਰ ਦੇਖਦੀ ਹਾਂ। ਇਹ ਜਿਹੜੀ ਸਾਦਗੀ ਹੈ, ਉਹ ਇੱਕ ਕੁੜੀ ਦੀ ਜਿੰਨੀ ਸਲਵਾਰ ਸੂਟ 'ਚ ਸਾਦਗੀ ਹੈ, ਜਿੰਨੀ ਇੱਕ ਕੁੜੀ ਦੀ ਸਲਵਾਰ ਸੂਟ 'ਚ ਸਾਦਗੀ ਹੈ, ਸਿਰ 'ਤੇ ਦੁਪੱਟੇ ਨਾਲ ਸਾਦਗੀ ਹੈ, ਉਹ ਨਹੀਂ ਕਿਸੇ ਹੋਰ ਕੱਪੜੇ 'ਚ ਹੈਗੀ। ਲੱਖ ਪਾ ਲਓ, ਫੈਸ਼ਨ ਚੱਲੇ ਹੋਏ ਆ, ਆਪਾਂ ਕਿਸੇ ਫੈਸ਼ਨ ਦੇ ਖਿਲਾਫ ਨਹੀਂ ਹੈਗੇ। ਬੱਚਿਆਂ ਦਾ ਆਪਣਾ ਆਪਣਾ ਸ਼ੌਂਕ ਹੁੰਦਾ ਕੱਪੜੇ ਪਾਉਣ ਦਾ, ਪਰ ਮੈਂ ਸਾਦਗੀ ਦੀ ਗੱਲ ਕਰਦੀ ਹਾਂ। ਮੁੰਡਾ ਸਿਰ 'ਤੇ ਪੱਗ ਹੋਵੇ, ਕੁੜਤਾ ਪਜਾਮਾ ਪਾਇਆ ਹੋਵੇ, ਪੈਰ 'ਚ ਪੰਜਾਬੀ ਜੁੱਤੀ ਹੋਵੇ, ਕਾਹਨੂੰ ਕਹਿਣ ਦੀਆਂ ਗੱਲਾਂ, ਇਹ ਵੀ ਸਾਦਗੀ ਦੇਖਣ ਯੋਗ ਹੁੰਦੀ ਹੈ। ਦੇਖਦਾ ਅਗਲਾ ਖੜ੍ਹ ਕੇ, ਕਈ ਵਾਰ ਕੋਲ ਨੂੰ ਧੀ ਪੁੱਤ ਲੰਘ ਜਾਵੇ, ਅਗਲਾ ਮੂੰਹ ਘੁਮਾ ਕੇ ਪਿੱਛੇ ਵੀ ਝਾਕਦਾ ਬਈ ਜਾਂਦਾ ਕਿਸੇ ਦਾ ਧੀ ਪੁੱਤ। ਜਿਹੜੀ ਸਾਦਗੀ ਹੈ ਨਾ, ਸਾਦਗੀ, ਖਾਣ ਦੀ ਸਾਦਗੀ, ਪਹਿਨਣ ਦੀ ਸਾਦਗੀ, ਬੋਲਣ ਦੀ ਸਾਦਗੀ, ਉੱਠਣ ਦੀ ਸਾਦਗੀ, ਬੈਠਣ ਦੀ ਸਾਦਗੀ, ਉਹ ਵੀ ਇੱਕ ਇਨਸਾਨ ਦਾ ਗਹਿਣਾ ਹੈ। ਅਸੀਂ ਇੰਨੇ ਕੁ ਜ਼ਿੰਦਗੀ 'ਚ ਚਿੜਚਿੜੇ ਹੋ ਗਏ, ਸਾਡੀ ਬੋਲੀ 'ਚ ਵੀ ਸਾਦਗੀ ਨਹੀਂ ਰਹੀ। ਅਸੀਂ ਇੰਨੇ ਫੈਸ਼ਨੇਬਲ ਹੋ ਗਏ, ਸਾਡੇ ਪਹਿਰਾਵੇ ਵਿੱਚ ਸਾਦਗੀ ਨਹੀਂ ਰਹੀ। ਅਸੀਂ ਆਪਣੇ ਆਪ 'ਚ ਘੱਟ ਰਹਿੰਦੇ ਹਾਂ, ਮੈਨੂੰ ਕੀ ਪਸੰਦ ਹੈ, ਅਸੀਂ ਉਹ ਘੱਟ ਦੇਖਦੇ ਹਾਂ। ਲੋਕਾਂ ਨੇ ਕੀ ਪਾਇਆ ਹੋਇਆ, ਅਸੀਂ ਉਹ ਵੱਧ ਦੇਖਦੇ ਹਾਂ। ਰਿਵਾਜ ਰਿਵਾਜ ਮਗਰ ਅਸੀਂ ਵੱਧ ਭੱਜਦੇ ਹਾਂ। ਹੁਣ ਤੁਹਾਨੂੰ ਪਤਾ ਹੈ ਬਈ ਕਿਹੜਾ ਕਿਹੜਾ ਰਿਵਾਜ ਦੱਸੀਏ ਤੁਹਾਨੂੰ, ਜਿਹਦੇ ਮਗਰ ਦੁਨੀਆ ਦੀ ਦੌੜ ਲੱਗ ਜਾਂਦੀ ਹੈ। ਜਿੱਧਰ ਨੂੰ ਇੱਕ ਚੱਲਦਾ, ਉੱਧਰ ਨੂੰ ਸਾਰੇ ਹੀ ਚੱਲ ਪੈਂਦੇ ਆ। ਕੋਈ ਟਾਵੀਂ ਹੋਊਗੀ ਧੀ ਭੈਣ ਜਿਹੜੀ ਆਪਣੇ ਸਲਵਾਰ ਸੂਟ 'ਤੇ ਹੀ ਡਿਪੈਂਡ ਹੈ। ਨਹੀਂ, ਦੁਨੀਆ ਦੀ ਜਿਹੜੀ ਜਿੱਧਰ ਦੀ ਇੱਕ ਪਾਸੇ ਨੂੰ ਦੌੜ ਹੋ ਗਈ, ਸਾਰਿਆਂ ਦੀ ਉੱਧਰ ਨੂੰ ਹੋ ਜਾਂਦੀ ਹੈ ਵੀ ਆਹ ਰਿਵਾਜ ਹੈ, ਆਹ ਉੱਚਿਆਂ ਦਾ ਰਿਵਾਜ ਆ ਗਿਆ, ਨੀਵਿਆਂ ਦਾ ਰਿਵਾਜ ਆ ਗਿਆ, ਆਹ ਫਲਾਣਿਆਂ ਦਾ ਰਿਵਾਜ ਆ ਗਿਆ, ਧਮਕਿਆਂ ਦਾ ਰਿਵਾਜ ਆ ਗਿਆ। ਦੇਖੋ ਜੀ, ਰਿਵਾਜਾਂ ਮਗਰ ਸਾਨੂੰ, ਅੱਛਾ, ਇੱਕ ਇੱਕ ਰਿਵਾਜ ਦੀ ਤੁਹਾਨੂੰ ਹੋਰ ਗੱਲ ਦੱਸਦੀ ਹਾਂ। ਰਿਵਾਜ ਡੇਢ ਦੋ ਸਾਲ ਦੀ ਗੱਲ ਹੁੰਦੀ ਹੈ, ਹੱਦ ਤਿੰਨ ਸਾਲ ਚੱਲ ਜੂ। ਉਹ ਫਿਰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਨਹੀਂ ਉਹ ਰਿਵਾਜ ਮੁੜ ਕੇ ਆਉਂਦਾ। ਉਹ ਫਿਰ ਪੰਦਰਾਂ ਵੀਹ ਸਾਲ ਬਾਅਦ ਫੇਰ ਉਹੀ ਰਿਵਾਜ ਆਊਗਾ ਮੁੜ ਕੇ, ਫੇਰ ਲੋਕ ਉਹ ਟੁੱਟ ਕੇ ਉੱਧਰ ਨੂੰ ਤੁਰ ਪੈਂਦੇ ਨੇ। ਆਹ ਖੁੱਲ੍ਹੀ ਮੂਹਰੀ ਦਾ ਰਿਵਾਜ ਆ ਗਿਆ, ਆਹ ਫਲਾਣਾ ਰਿਵਾਜ ਆ ਗਿਆ, ਨੀਵੇਂ ਸੂਟਾਂ ਦਾ ਰਿਵਾਜ ਆ ਗਿਆ, ਉੱਚਿਆਂ ਦਾ ਰਿਵਾਜ ਆ ਗਿਆ। ਫਿਰ ਉਹ ਸੋਹਣੇ ਲੱਗਣ ਲੱਗ ਜਾਂਦੇ ਨੇ। ਕਈ ਤਾਂ ਪੁਰਾਣਿਆਂ ਨੂੰ ਕੱਢ ਕੇ ਪਾ ਲੈਂਦੇ ਨੇ, ਕਈ ਫਿਰ ਸਿਉਣੇ ਵਾਲੀ ਦਰੂੜੀ ਦੇ ਦਿੰਦੇ ਨੇ, ਭਾਈ ਰਿਵਾਜ ਆ ਗਿਆ। ਜਿਹੜਾ ਸਾਦਗੀ ਦਾ ਰਿਵਾਜ ਹੈ, ਇਹ ਨਾ ਕਦੇ ਗਿਆ, ਸਾਡੀਆਂ ਮਾਵਾਂ ਦਾਦੀਆਂ ਤੋਂ ਚੱਲਿਆ ਆਉਂਦਾ ਪਿੱਛੇ ਸਾਦਗੀ ਦਾ ਰਿਵਾਜ, ਸਲਵਾਰ ਸੂਟ, ਕੁੜਤੇ ਪਜਾਮੇ। ਇਹ ਨਾ ਕਦੇ ਗਿਆ, ਨਾ ਇਹ ਕਦੇ ਜਾਣਾ ਹੈ। ਇਹਨਾਂ ਦੇ ਵਿਚਾਲੇ ਵਿਚਾਲੇ ਹੋਰ ਕਿੰਨੇ ਹੀ ਰਿਵਾਜ ਆ ਗਏ, ਚਲੇ ਗਏ, ਇਹ ਸਦਾ ਬਹਾਰ ਹੈ। ਹੁਣ ਗੁੱਸਾ ਨਾ ਕਰ ਜਿਓ ਮੇਰੀਆਂ ਗੱਲਾਂ। ਦੇਖੋ, ਜਿਹੜੀ ਆਪਾਂ ਗੱਲ ਸਮਝਾਉਣੀ ਹੁੰਦੀ ਹੈ, ਮੈਂ ਵੀ ਤੁਹਾਡੇ ਵਿੱਚੇ ਆਉਂਦੀ ਹਾਂ, ਮੈਂ ਕਿਹੜਾ ਤੁਹਾਡੇ ਤੋਂ ਬਾਹਰ ਹਾਂ। ਹੁਣ ਧੀ ਭੈਣ ਕਿੰਨੀਆਂ ਹੀ ਅਤਰ ਫਲੇਲਾਂ ਲਾ ਲਵੇ, ਵਾਲਾਂ ਨੂੰ ਵਿੰਗੇ ਟੇਢੇ ਕਰ ਲਵੇ, ਜੋ ਮਰਜ਼ੀ ਕਰ ਲਵੇ, ਪਰ ਇੱਕ ਕੁੜੀ ਸਲਵਾਰ ਸੂਟ 'ਚ ਹੋਵੇ, ਦੁਪੱਟਾ ਹੋਵੇ ਸਿਰ 'ਤੇ ਲੱਤਾ ਹੋਇਆ, ਉਹਦੇ ਨਾਲ ਗੱਲ ਕਰਨ ਲੱਗਿਆ ਵੀ ਅਗਲਾ ਸੋਚਦਾ, ਉਹਦੀ ਸਾਦਗੀ ਨੂੰ ਦੇਖ ਕੇ ਵੀ ਅਗਲਾ ਨੀਵੀਂ ਪਾਉਂਦਾ। ਕਿਉਂਕਿ ਜਦ ਅਸੀਂ ਪਰਦੇ 'ਚ ਖੜ੍ਹੇ ਹਾਂ ਨਾ, ਮੈਂ ਧੀਆਂ ਭੈਣਾਂ ਨੂੰ ਹੋਰ ਵੀ ਵੀਡੀਓ 'ਚ ਬਹੁਤ ਕਹਿੰਦੀ ਹੁੰਦੀ ਹਾਂ, ਬੇਸ਼ੱਕ ਦੀ ਤੁਸੀਂ ਕਾਲਜਾਂ, ਯੂਨੀਵਰਸਿਟੀਆਂ ਜਿੱਥੇ ਮਰਜ਼ੀ ਜਾਂਦੀਆਂ, ਕੋਈ ਗੱਲ ਨਹੀਂ ਭਾਈ, ਜਿਹਾ ਜਿਹਾ ਤੁਹਾਡਾ ਜੀਅ ਕਰਦਾ ਖਾਓ ਪਹਿਨੋ, ਆਪਣੀਆਂ ਮਰਜ਼ੀਆਂ ਹੁੰਦੀਆਂ ਨੇ। ਪਰ ਜਿਹੜੀਆਂ ਕੁੜੀਆਂ ਸਾਦੀਆਂ ਰਹਿਣਾ ਚਾਹੁੰਦੀਆਂ ਨੇ, ਇਹੋ ਜਿਹੀਆਂ ਕੁੜੀਆਂ ਵੀ ਅਸੀਂ ਦੇਖਦੇ ਹਾਂ, ਚੰਗੀਆਂ ਚੰਗੀਆਂ ਯੂਨੀਵਰਸਿਟੀਆਂ 'ਚ ਵੀ ਸਲਵਾਰ ਸੂਟ 'ਚ ਜਾਂਦੀਆਂ ਨੇ ਕੁੜੀਆਂ ਸਿਰ ਢੱਕ ਕੇ, ਕਿਉਂਕਿ ਉਹਨਾਂ ਨੂੰ ਘਰੋਂ ਇੰਨੀ ਖੁੱਲ੍ਹੀ ਪਰਮਿਸ਼ਨ ਨਹੀਂ ਹੁੰਦੀ। ਉਹ ਵੱਖਰੀਆਂ ਹੀ ਦਿਖਦੀਆਂ ਹੁੰਦੀਆਂ ਨੇ, ਵੱਖਰੀਆਂ ਹੀ। ਸੋ ਇਹ ਗੱਲਾਂ, ਸਾਦਗੀ ਦੀ ਨਾ ਕਿਸੇ ਤੋਂ ਰੀਸ ਕਦੇ ਹੋਈ ਹੈ, ਨਾ ਹੋਣੀ ਹੈ। ਇਹਨੇ ਸੌ ਦੀ ਸੌ ਪਰਸੈਂਟ ਰਹਿਣਾ ਹੈਗੀ ਤੀ, ਅੱਗੇ ਵੀ ਰਹੂਗੀ, ਕਿਉਂਕਿ ਸਾਦਗੀ ਇੱਕ ਖੁਦ ਬ੍ਰਾਂਡ ਹੈ। ਸੋ ਇਹ ਗੱਲਾਂ, ਇਹ ਚਾਰ ਦਿਨ ਦੇ ਚਮਕਾਰੇ ਨੇ। ਚਲੋ ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।